ਨੇੜੇ ਲੈ ਆ ਜਾ ਅੱਗੇ ਅੱਗੇ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਲਗਭਗ ਡੇਢ ਵਜੇ ਦਾ ਸਮਾਂ ਸੀ ਤੇ ਕੁਦਰਤ ਦੇ ਕਹਿਰ ਕਰਕੇ ਇੱਕ ਗਰੀਬ ਪਰਿਵਾਰ ਦੀ ਦੋ ਜਿਹੜੇ ਕਹਿ ਲਈਏ ਆਪਾਂ ਪਰਿਵਾਰ ਦੇ ਮੈਂਬਰਾਂ ਦੀ ਜਿਹੜੀ ਜਾਨ ਚਲੀ ਗਈ। ਬੜੀ ਦੁੱਖ ਦੀ ਗੱਲ ਹੈ ਕਿਉਂਕਿ ਕੁਦਰਤ ਦਾ ਕਹਿਰ ਕਾਫੀ ਦਿਨਾਂ ਤੋਂ ਬਰਸ ਰਿਹਾ ਮੀਂਹ ਦੇ ਕਾਰਨ। ਆ ਤੁਸੀਂ ਦੇਖ ਸਕਦੇ ਹੋ, ਪਹਿਲਾਂ ਬਾਈ ਜੀ ਨੇ ਵੀਡੀਓ ਬਣਾਈ ਹੈ ਵੀ ਜਿਹੜਾ ਘਰ ਹੈ ਉਹ ਬਿਲਕੁਲ ਨਾਜ਼ੁਕ ਹਾਲਾਤਾਂ ਦੇ ਵਿੱਚ ਸੀ। ਦੇਖੋ, ਗਰੀਬ ਪਰਿਵਾਰਾਂ ਦੇ ਵਿੱਚ ਇਹੀ ਚੀਜ਼ਾਂ ਹੁੰਦੀਆਂ, ਘਰ ਹੋ ਗਿਆ, ਹੋਰ ਸਮੱਸਿਆਵਾਂ ਹੋ ਗਈਆਂ। ਇਹ ਸਮੱਸਿਆ ਕਰਕੇ ਰਾਤ ਡੇਢ ਵਜੇ ਦੇ ਕਰੀਬ ਜਿਹੜੀ ਛੱਤ ਹੈ ਉਹ ਡਿੱਗ ਗਈ, ਜਿਹਦੇ ਵਿੱਚ ਇੱਕ ਨੌਜਵਾਨ ਵੀਰ ਸਾਡਾ ਬਲਜੀਤ ਸਿੰਘ ਤੇ ਇੱਕ ਉਹਨਾਂ ਦਾ ਜਿਹੜਾ ਭਤੀਜਾ ਸੀ ਉਹ ਪਏ ਸੀਗੇ ਸੁੱਤੇ, ਤੇ ਰਾਤ ਨੂੰ ਛੱਤ ਡਿੱਗਣ ਕਰਕੇ ਮੌਕੇ ਤੇ ਉਹਨਾਂ ਦੀ ਜਿਹੜੀ ਮੌਤ ਹੋ ਗਈ। ਸੋ ਬੇਨਤੀ ਹੈ ਵੱਧ ਤੋਂ ਵੱਧ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀਆਂ ਵੀ ਕੋਈ ਐਨਜੀਓ ਚੱਲਦੀਆਂ, ਕਿਉਂਕਿ ਪਰਿਵਾਰ ਬੜਾ ਜ਼ਿਆਦਾ ਗਰੀਬ ਹੈ, ਘਰ ਵੀ ਡਿੱਗ ਗਿਆ ਤੇ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਜਿੰਨੀ ਕੁ ਸਹਾਇਤਾ ਹੋ ਸਕਦੀ ਹੈ ਉਹ ਆਓ ਆਓ ਆਪਾਂ ਰਲ ਮਿਲ ਕੇ ਇਹਨਾਂ ਦੀ ਸਹਾਇਤਾ ਕਰੀਏ। ਤੇ ਉਹਦਾ ਭਰਾ ਵੀ ਖੜਾ ਵਿਚਾਰਾ, ਸੋ ਬੇਨਤੀ ਕਰੂੰਗਾ ਮੈਂ ਉਹਨਾਂ ਵੱਲ ਵੀ ਇੱਕ ਵਾਰੀ ਕੈਮਰਾ ਕਰ ਦਿਓ। ਤੇ ਨਾਲ ਸਾਡੇ ਜਿੰਨੇ ਵੀ ਨੁਮਾਇੰਦੇ ਆ, ਪੰਚਾਇਤ ਖੜੀ ਆ, ਸਰਪੰਚ ਸਾਹਿਬ ਖੜੇ ਆ, ਤੇ ਸਾਰਿਆਂ ਨੂੰ ਬੇਨਤੀ ਹੈ, ਦੇਖੋ ਜਿੰਨੀ ਵੀ ਜਿੱਥੋਂ ਤੱਕ ਵੀਡੀਓ ਜਾਊਗੀ, ਸਾਰੇ ਜਿੰਨੇ ਵੀ ਹੋ ਸਕਦਾ ਸਾਰੇ ਸਹਾਇਤਾ ਕਰੋ, ਵੱਧ ਤੋਂ ਵੱਧ ਮਦਦ ਦੀ ਲੋੜ ਹੈ। ਸੋ ਹੁਣ ਪਿੰਡ ਚੈਨੇਵਾਲਾ ਪਿੰਡ ਹੈ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਸੋ ਪੰਜਾਬ ਦੇ ਵਿੱਚ ਬੜਾ ਜ਼ਿਆਦਾ ਕਹਿਰ ਚੱਲ ਰਿਹਾ, ਹੜ੍ਹ ਪੈ ਰਹੇ ਆ, ਹੜ੍ਹਾਂ ਦੇ ਕਰਕੇ ਬੜੀਆਂ ਜ਼ਿਆਦਾ ਮੌਤਾਂ ਹੋ ਰਹੀਆਂ। ਸੋ ਉਹੀ ਕਹਿਰ ਨੇ ਦੋ ਬੇਜਵਾਨ ਜਾਨਾਂ ਲੈ ਲਈਆਂ, ਬੜੇ ਜ਼ਿਆਦਾ ਨੇਕ ਬੰਦੇ ਸੀ, ਵਧੀਆ। ਸੋ ਹੁਣ ਮੈਂ ਬੇਨਤੀ ਕਰੂੰਗਾ ਨੰਬਰਦਾਰ ਸਾਹਿਬ ਨੂੰ, ਉਹ ਵੀ ਕਰ ਲਓ। ਸਰਪੰਚ ਸਾਹਿਬ ਅੱਜ ਨੇੜੇ ਕਰ ਲਓ ਸਰਪੰਚ ਸਾਹਿਬ।
ਹਾਂਜੀ, ਜਿਵੇਂ ਦੱਸਿਆ ਬਾਈ ਜੀ ਨੇ, ਵਿੱਕੀ ਜੀ ਨੇ, ਪਤਾ ਹੀ ਹੈ ਤੁਹਾਨੂੰ ਸੱਤ ਨੂੰ ਸਾਰਿਆਂ ਨੂੰ, ਰਾਤ ਡੇਢ ਵਜੇ ਦੇ ਮ- ਕਰੀਬ ਇਹ ਘਟਨਾ ਹੋਈ ਹੈ। ਛੱਤ ਮਾੜੀ ਸੀ, ਉਹ ਕਿਤੇ ਰਾਤ ਡੇਢ ਵਜੇ ਮੀਂਹ ਆਇਆ ਤਾਂ ਵਿਚਾਰੇ ਅੰਦਰ ਪੈ ਗਏ, ਅੰਦਰ ਉੱਪਰ ਛੱਤ ਡਿੱਗ ਪਈ ਤੇ ਦੋ ਮਤਲਬ ਮੌਤਾਂ ਹੋ ਗਈਆਂ ਜੀ। ਔਰ ਇੱਕ ਬੱਚੀ ਛੋਟੀ ਜਿਹੀ ਦੇਖੋ ਉਹਦੀ ਵਧੀਆ ਸੀ ਵਿਚਾਰੀ, ਉਹ ਬਚ ਰਹੀ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।